ਕਈ ਤਾਂ ਘਰ ਛੱਡ ਕੇ ਚਲੇ ਗਏ ਆ, ਕਈ ਇਸ ਚੀਜ਼ ਤੋਂ ਬੰਦ ਹੋ ਗਏ ਆ। ਠੀਕ ਆ, ਚੇਅਰਮੈਨ ਸਾਹਿਬ ਲੋਹੀਆਂ ਸਾਹਿਬ ਨੇ ਦੱਸਿਆ ਵੀ ਆਪਾਂ ਨੂੰ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ, ਪਰ ਉਹਦਾ ਹੱਲ ਵੀ ਹੈਗਾ। ਕੁਝ ਸਮਾਂ ਜ਼ਰੂਰ ਲੱਗੂਗਾ, ਸਮਾਂ ਜ਼ਰੂਰ ਲੱਗੂਗਾ, ਪਰ ਆਉਣ ਵਾਲੇ ਟਾਈਮ 'ਚ ਜੇ ਅੱਜ ਮੰਗੇ ਬੱਟੂ ਨੇ ਇਹ ਗੱਲ ਕਹੀ ਆ, ਐਮਸੀ ਸਾਹਿਬ ਨੇ, ਵੀ ਆਹ ਇੱਥੇ ਚੀਜ਼ ਦੀ ਉਹ ਰੋਕਥਾਮ ਹੋਈ ਆ। ਜੇ ਰੋਕਥਾਮ ਹੋਈ ਆ, ਇਹਦਾ ਮਤਲਬ ਪੁਲਿਸ ਪੂਰੀ ਪੱਬਾਂ ਦੇ ਭਾਰ ਹੋ ਚੁੱਕੀ ਆ, ਜਿਹਦਾ ਆਪਾਂ ਨੂੰ ਸਾਥ ਦੇਣਾ ਬਣਦਾ, ਕਿਉਂਕਿ ਇਕੱਲਾ ਪੁਲਿਸ ਦੇ ਉੱਤੇ ਨਾ ਆਪਾਂ ਇਹ ਇੱਕ ਧੱਬਾ ਲਾਈਏ ਜਾਂ ਆਪਾਂ ਇਹ ਗੱਲ ਨਾ ਕਹੀਏ ਵੀ ਪੁਲਿਸ ਇੱਥੇ ਕਰਦੀ ਕੁਛ ਨਹੀਂ। ਜੇ ਬਾਨਵੇਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕ, ਉਦੋਂ ਵੀ ਸਤਾਈ ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਲੋੜ ਸੀ ਤੇ ਅੱਜ ਵੀ ਇੰਨੇ ਭਰਤੀ ਕਰਕੇ ਅੱਜ ਵੀ ਆਪਾਂ ਨੂੰ ਸਤਾਈ ਹਜ਼ਾਰ ਦੀ ਲੋੜ ਆ। ਕਿਉਂ? ਕਿਉਂਕਿ ਰੋਜ਼ ਅੱਠ ਤੋਂ ਗਿਆਰਾਂ ਸਾਡੇ ਪੁਲਿਸ ਅਫਸਰ ਜਿਹੜੇ ਰਿਟਾਇਰ ਹੋ ਰਹੇ ਆ, ਇਹਦਾ ਕਰਕੇ ਉਹ ਭਰਤੀ ਆ ਜਿਹੜੀ ਉਹ ਹਜੇ ਵੀ ਆਪਾਂ ਨੂੰ ਲੋੜ ਆ। ਪਰ ਫਿਰ ਵੀ ਇਹਨਾਂ ਦੇ ਸ਼ਾਬਾਸ਼ ਆ, ਜਿੱਥੇ ਪੰਜਾਹ ਜਾਂ ਸੱਤਰ ਮੁਲਾਜ਼ਮਾਂ ਦੀ ਲੋੜ ਆ, ਉੱਥੇ ਇਹ ਵੀਹਾਂ ਮੁਲਾਜ਼ਮਾਂ ਦਾ ਕੰਮ ਕਰ ਰਹੇ ਆ, ਗਿਆਰਾਂ ਮੁਲਾਜ਼ਮਾਂ ਦਾ ਕੰਮ ਕਰ ਰਹੇ ਆ। ਪਰ ਆਪਾਂ ਇਹਨਾਂ ਨੂੰ ਸਾਥ ਦਈਏ। ਸਾਥ ਕੀ ਦੇਣਾ? ਆਪਾਂ ਹਰ ਇੱਕ ਪੰਚਾਇਤ 'ਚ ਮਤਾ ਪਾ ਕੇ ਦਈਏ। ਜਿੰਨੀਆਂ ਕਿ ਮੇਰੇ ਧਿਆਨ 'ਚ ਆ, ਇੱਕ ਸੌ ਅਠਾਰਾਂ ਪੰਚਾਇਤਾਂ ਨੇ ਮਤਾ ਪਾ ਕੇ ਦਿੱਤਾ, ਨਾ ਅਸੀਂ ਉਹਨਾਂ ਦੇ ਮਗਰ ਜਾਵਾਂਗੇ ਤੇ ਨਾ ਅਸੀਂ ਇਹ ਨਸ਼ੇ ਨੂੰ ਇੱਥੇ ਵਿਕਣ ਦਿਆਂਗੇ। ਪਰ ਇੱਕੋ ਹੀ ਗੱਲ ਥੋੜ੍ਹੀ ਜਿਹੀ ਸਾਡੀ, ਮੈਂ ਡਿਪਟੀ ਸਾਹਿਬ ਨੂੰ ਇੱਕ ਚੀਜ਼ ਦੱਸ ਦਵਾਂ, ਕੁਛ ਸਾਡੇ ਪਿੰਡ ਗਿਆਰਾਂ ਬਾਰਾਂ ਪਿੰਡ ਨਕੋਦਰ ਹਲਕੇ 'ਚ ਪੈਂਦੇ ਆ, ਉਹਦੇ ਵਿੱਚ ਸਾਨੂੰ ਬੜੀ ਦਿੱਕਤ ਆਉਂਦੀ ਆ। ਐਸਐਚਓ ਸਾਹਿਬ ਨੂੰ ਵੀ ਇੱਕ ਦੋ ਵਾਰੀ ਮੈਂ ਕਿਹਾ ਵੀ ਐਸਐਚਓ ਸਾਹਿਬ ਆਪਾਂ ਉਹ ਤੇ ਗੌਰ ਕਰੀਏ, ਕਿਉਂਕਿ ਅੱਜ ਮੇਰੀ ਗੱਲ ਹੋਈ ਹੈ ਐਸਐਸਪੀ ਸਾਹਿਬ ਵਿਰਕ ਸਾਹਿਬ ਨਾਲ, ਬੜੇ ਵਧੀਆ ਇਨਸਾਨ ਆ, ਜਿਨ੍ਹਾਂ ਨੇ ਆਪਣੇ ਸ਼ਾਹਕੋਟ ਨੂੰ ਕੀ ਜਿੰਨਾ ਪੂਰਾ ਜਲੰਧਰ ਜ਼ਿਲ੍ਹਾ ਆ ਉਹਨੂੰ ਕੰਟਰੋਲ ਕੀਤਾ ਹੋਇਆ। ਉਹਨਾਂ ਨਾਲ ਮੈਂ ਇੱਕ ਡਿਸਕਸ ਕੀਤੀ, ਮੈਂ ਕਿਹਾ ਸਰ ਸਾਨੂੰ ਅੱਜ ਲਗਭਗ ਵੀਹ ਪੱਚੀ ਦਿਨ ਹੋ ਗਏ ਆ, ਸਾਡੀ ਉਸ ਚੀਜ਼ ਤੇ ਕਾਰਵਾਈ ਨਹੀਂ ਹੋ ਰਹੀ ਜੋ ਬਾਕੀ ਪਿੰਡਾਂ ਤੇ ਕਾਰਵਾਈ ਹੋ ਰਹੀ ਹੈ। ਮੈਂ ਬਰਾੜ ਸਾਹਿਬ ਨੂੰ ਇਹ ਬੇਨਤੀ ਜ਼ਰੂਰ ਕਰੂੰਗਾ, ਬਰਾੜ ਸਾਹਿਬ ਉਸ ਚੀਜ਼ ਆਪਾਂ ਵੱਲ ਧਿਆਨ ਦਈਏ। ਪਰ ਅੱਜ ਤੁਸੀਂ ਇੱਕ ਵਧਾਈ ਦੇ ਪਾਤਰ ਹੋ, ਜਿਹੜਾ ਤੁਸੀਂ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਇੱਕ ਥਾਂ ਇਕੱਠਿਆਂ ਕਰਕੇ ਸਾਨੂੰ ਵਧੀਆ ਸੁਝਾਅ ਦਿੱਤੇ ਆ। ਪਰ ਇੰਨਾ ਮੇਰੀ ਉਮਰ ਵੀ ਪੰਜਾਹ ਸਾਲ ਦੀ ਹੋ ਗਈ, ਇੰਨਾ ਸਮਾਂ ਹੋ ਗਿਆ, ਮੈਂ ਨਹੀਂ ਕਦੀ ਦੇਖਿਆ ਵੀ ਇੱਕ ਪੁਲਿਸ ਅਫਸਰ ਐਸਐਚਓ ਸਾਹਿਬ, ਡੀਐਸਪੀ ਸਾਹਿਬ ਆਪਾਂ ਨੂੰ ਬੁਲਾ ਕੇ ਆਪਣੇ ਸੁਝਾਅ ਸੁਣ ਰਹੇ ਆ ਤੇ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਖੜੇ ਆ। ਮੈਂ ਇਹਨਾਂ ਨੂੰ ਇਸ ਚੀਜ਼ ਦੀ ਸ਼ਾਬਾਸ਼ੀ ਦਿੰਦਾ, ਤੁਸੀਂ ਆਪਦਾ ਕੀਮਤੀ ਸਮਾਂ ਅੱਜ ਕੱਢ ਕੇ ਆਏ ਹੋ ਸਾਰੇ ਜਣੇ।
ਪਰ ਜੋ ਆਪਾਂ ਅੱਜ ਸਮਾਂ ਕੱਢ ਲਏ ਆ, ਇਹ ਜ਼ਿੰਦਗੀਆਂ ਬਚਾਉਣ ਦਾ ਇੱਕ ਮੋਟਿਵ ਆ, ਜ਼ਿੰਦਗੀਆਂ ਬਚਾਉਣ ਦਾ ਇੱਕ ਬਹੁਤ ਵਧੀਆ ਆਪਣੇ ਕੋਲ ਤਰੀਕਾ ਆ। ਆਪਾਂ ਰਲ ਮਿਲ ਕੇ ਉਸ ਚੀਜ਼ ਤੇ ਨੱਥ ਪਾਈਏ, ਕਿਉਂਕਿ ਗੰਦ ਬੜਾ ਪੈ ਚੁੱਕਾ। ਮੈਂ ਗੰਦ ਹੀ ਕਹੂੰਗਾ, ਇਹਨੂੰ ਸੁਲਝਾਉਣ ਲਈ, ਇਹਨੂੰ ਸਾਫ਼ ਕਰਨ ਲਈ ਕੁਝ ਸਮਾਂ ਤਾਂ ਲੱਗਣਾ ਆਪਣਾ। ਪਰ ਸਾਡੇ ਕਈ ਬਲਾਕ ਪ੍ਰਧਾਨਾਂ 'ਚ ਥੋੜਾ ਬਹੁਤਾ ਰੋਸ ਹੈਗਾ, ਚੇਅਰਮੈਨਾਂ 'ਚ ਰੋਸ ਹੈਗਾ ਵੀ ਸਾਡੀ ਛੇਤੀ ਸੁਣਵਾਈ ਨਹੀਂ ਹੁੰਦੀ। ਮੇਰੇ ਮਨ 'ਚ ਵੀ ਰੋਸ ਹੈਗਾ, ਪਰ ਸਮਾਂ ਦਈਏ ਆਪਾਂ, ਸਮੇਂ ਦੇ ਵਿੱਚ ਕੀ ਨਹੀਂ ਹੋ ਸਕਦਾ, ਸਾਰਾ ਕੁਝ ਹੋਊਗਾ। ਇੱਕ ਚੀਜ਼ ਦਾ ਮੈਂ ਵਿਸ਼ਵਾਸ ਦਿਵਾਉਣਾ, ਜਿੱਦਾਂ ਦੇ ਆਪਾਂ ਨੂੰ ਪੁਲਿਸ ਅਫਸਰ ਮਿਲੇ ਹੋਏ ਆ, ਪਹਿਲਾਂ ਕੀ ਹੁੰਦਾ ਸੀ, ਲੜਾਈ ਝਗੜਾ ਉੱਥੇ ਹੋ ਗਿਆ ਜੀ, ਉੱਤੇ ਪਰਚਾ ਕਰਾਤਾ, ਕਿਸੇ ਵੱਟ ਦਾ ਰੌਲਾ ਉੱਤੇ ਪਰਚਾ ਕਰਾਤਾ, ਕਿਸੇ ਦੀ ਨਿੱਜੀ ਆ ਉੱਤੇ ਪਰਚਾ ਕਰਾਤਾ। ਜੇ ਇਹ ਸਰਕਾਰਾਂ ਪੁਰਾਣੀਆਂ ਇਸ ਚੀਜ਼ ਤੇ ਧਿਆਨ ਦੇ ਦਿੰਦੀਆਂ, ਸ਼ਾਇਦ ਆਪਾਂ ਨੂੰ ਆਹ ਮੀਟਿੰਗਾਂ ਅੱਜ ਨਾ ਕਰਨੀਆਂ ਪੈਂਦੀਆਂ। ਪਰ ਮੈਂ ਬਰਾੜ ਸਾਹਿਬ ਦੇ ਇੱਕ ਗੱਲ ਤੋਂ ਸ਼ਾਬਾਸ਼ੀ ਦੇਣਾ ਚਾਹੁੰਦਾ, ਇਹਨਾਂ ਦੀ ਸਮੁੱਚੀ ਟੀਮ ਆਪਣੀ ਖਾਤਰ ਰਾਤ ਦੇ ਦੋ ਦੋ ਵਜੇ ਤੱਕ, ਤਿੰਨ ਤਿੰਨ ਵਜੇ ਤੱਕ ਜਾਗਦੀ ਆ। ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਵੀ ਦੇਣਾ ਚਾਹੁੰਦਾ, ਜਿਹੜਾ ਤੁਸੀਂ ਸਾਰੇ ਪੂਰੇ ਹਲਕੇ ਦਾ ਭਲਾ ਕਰਦੇ ਆ। ਆਪਾਂ ਰਲ ਕੇ ਚੱਲੀਏ, ਕਿਸੇ ਤੇ ਕਿੰਤੂ ਪਰੰਤੂ ਨਾ ਕਰੀਏ, ਕਿਉਂਕਿ ਮੈਂ ਹਲਕੇ 'ਚ ਕੰਮ ਕਰਦਾ, ਤੁਸੀਂ ਕਰਦੇ ਹੋ, ਮੇਰੇ ਤੋਂ ਗਲਤੀਆਂ ਹੋਈਆਂ, ਮੈਂ ਤੁਹਾਡੇ ਕੋਲ ਬਹੁਤ ਕੁਝ ਸਿੱਖਣਾ ਤੇ ਤੁਸੀਂ ਮੈਨੂੰ ਸਿਖਾਉਣਾ। ਜਿੱਥੇ ਕਿਤੇ ਇੱਕ ਦੂਜੇ ਨੂੰ ਲੱਗਦਾ, ਉਹ ਆਪਾਂ ਬੈਠ ਕੇ ਸਾਰੇ ਭਰਾ, ਬਲਾਕ ਪ੍ਰਧਾਨ, ਚੇਅਰਮੈਨ ਸਾਹਿਬ, ਸਾਰੇ ਜਣੇ ਬੈਠ ਕੇ ਆਪਾਂ ਉਹਦਾ ਵਿਚਾਰ ਕਰਿਆ ਕਰੀਏ। ਬਿਲਕੁਲ ਗੱਲ ਇੱਕ ਸਹੀ ਕਹੀ ਆ ਚੇਅਰਮੈਨ ਸਾਹਿਬ ਨੇ, ਜੇ ਆਪਾਂ ਇਕੱਠੇ ਹੋ ਕੇ ਤੁਰਾਂਗੇ, ਜੇ ਆਪਾਂ ਕਿਸੇ ਦੇ ਮੁੱਕਾ ਮਾਰਾਂਗੇ ਉਹਦੇ ਸੱਟ ਵੱਧ ਵੱਜੂਗੀ, ਜੇ ਉਂਗਲ ਮਾਰਾਂਗੇ ਉਹਦੀ ਸੱਟ ਨਹੀਂ ਵੱਜਣੀ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਜੇ ਕਿਸੇ ਦੇ ਮਨ 'ਚ ਹੁੰਦੀ ਆ ਕੋਈ ਗੱਲ, ਬੈਠ ਕੇ ਆਪਾਂ ਉਸ ਗੱਲ ਨੂੰ ਕਰ ਲਈਏ। ਆਪਾਂ ਪੁਲਿਸ ਡਿਪਾਰਟਮੈਂਟ ਦਾ ਪੂਰਾ ਸਾਥ ਦਈਏ। ਜਿਸ ਹਿਸਾਬ ਨਾਲ ਇਹ ਪੱਬਾਂ ਦੇ ਭਾਰ ਹੋਈ ਆ, ਦੁਪਹਿਰ ਨੂੰ ਵੀ ਮੀਟਿੰਗਾਂ, ਸ਼ਾਮ ਨੂੰ ਵੀ ਮੀਟਿੰਗਾਂ, ਸਵੇਰੇ ਵੀ ਮੀਟਿੰਗਾਂ, ਆਪਾਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ, ਪੂਰੇ ਪੁਲਿਸ ਡਿਪਾਰਟਮੈਂਟ ਦਾ ਧੰਨਵਾਦ ਕਰਦਾ, ਜੋ ਤੁਸੀਂ ਇਹਨਾਂ ਦੇ ਵਿਚਾਰ ਸੁਣੇ ਆ, ਤੁਸੀਂ ਆਪਣੇ ਵਿਚਾਰ ਦਿੱਤੇ ਆ। ਜੇ ਕਿਸੇ ਨੇ ਗੱਲ ਕਰਨੀ ਹੋਵੇ ਉਹ ਆਪਾਂ ਕਰ ਸਕਦੇ ਆ। ਸੋ ਮੈਂ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ, ਮੇਰੇ ਅੱਜ ਬੇਟੇ ਨੇ ਤੇ ਬੇਟੀ ਨੇ ਜਾਣਾ, ਮੈਂ ਇੱਥੋਂ ਤੁਹਾਡੇ ਤੋਂ ਮਾਫੀ ਮੰਗ ਲੈਣੀ ਆ ਤੇ ਤੁਸੀਂ ਇੰਨਾ ਕੁ ਟਾਈਮ ਮੈਨੂੰ ਦੇ ਦਿਓ, ਉਹਨਾਂ ਨੇ ਅੱਜ ਤੁਰਨਾ। ਮੈਂ ਤਾਂ ਹੀ ਕਰਕੇ ਬੋਲਤਾ ਸਾਰਿਆਂ ਦੇ ਵਿੱਚ, ਮੈਂ ਚੋਰੀ ਭੱਜੂਗਾ ਫਿਰ ਵੀ ਤੁਸੀਂ ਮੈਨੂੰ ਕਹਿਣਾ ਚਲੇ ਜਾਓ।
ਅਸੀਂ ਇਹ ਸਮਝਦੇ ਵੀ ਪੈਂਤੀ ਤੁਸੀਂ ਐਸਐਚਓ ਹੋ ਸਰਕਾਰ ਦੇ, ਵਰਦੀ ਨਹੀਂ ਪਾਈ। ਅਸੀਂ ਜੇ ਇਹ ਹਲਕਾ ਇੰਚਾਰਜ ਹੈ ਤੇ ਅਸੀਂ ਤੁਹਾਡੇ ਮੈਂਬਰ ਪੰਚਾਇਤ ਬਣ ਕੇ ਤੁਰੇ ਫਿਰਦੇ ਹਾਂ, ਤੇ ਸਰਪੰਚ ਵੀ ਸਾਡੇ ਕੰਨ 'ਚ ਕੋਈ ਗੱਲ ਪਾ ਦੇ, ਉਸ ਚੀਜ਼ ਨੂੰ ਅੱਗੇ ਵਧਾਉਣ ਲਈ ਆਪਾਂ ਇਕੱਠੇ ਹੋਏ ਹਾਂ। ਮੈਨੂੰ ਤੁਸੀਂ ਸਾਰੇ ਜਾਣੇ ਇਕੱਲਾ ਇਕੱਲਾ ਵੀ ਤੁਸੀਂ ਲਾਂਭਾ ਵੀ ਦੇ ਦੋਗੇ, ਉਹ ਵੀ ਆਪਾਂ ਬਰਦਾਸ਼ਤ ਕਰ ਲੈਣਾ ਵੀ ਇਹ ਵਾਕਈ ਕੰਮ ਸਾਡਾ ਰਹਿੰਦਾ। ਇਹਦੇ ਨਾਲ ਨਾਲ ਸਾਡੀਆਂ ਜਿਹੜੇ ਤੁਹਾਡੀਆਂ ਦਰਖਾਸਤਾਂ ਜਾਂ ਤੁਹਾਡੀਆਂ ਮਸਲਾ ਉਹ ਹੁਣ ਤਕਰੀਬਨ ਡੇਢ ਮਹੀਨੇ ਤੋਂ ਟੇਬਲ ਤੇ ਬੰਦ ਹੀ ਪਈਆਂ, ਉਹ ਤੇ ਮਿੱਟੀ ਪਈ ਜਾਂਦੀ ਕੰਮ, ਕਿਉਂਕਿ ਟਾਰਗੇਟ ਡਰੱਗ ਵਾਲਾ ਹੋ ਗਿਆ।
ਉਹਦੇ ਲਈ ਮਿਹਨਤ ਹੈ ਜਿਹੜੀ ਪਹਿਲੇ ਨੰਬਰ ਤੇ ਹੁਣ ਸਾਡੀ, ਤੇ ਦੂਜਾ ਕੰਮ ਸਾਡਾ ਦੂਜੇ ਨੰਬਰ ਤੇ ਰਹਿ ਗਿਆ। ਦੂਜੇ ਚੋਂ ਵੀ ਕੁਛ ਕੰਮ ਸਾਡੇ ਕੋਲ ਤੀਜੇ ਨੰਬਰ ਤੇ ਪਹੁੰਚ ਗਿਆ। ਉਹ ਅਸੀਂ ਕਰਦੇ ਹੈਗੇ ਹਾਂ, ਪਰ ਉਹਦੇ 'ਚ ਕਿਤੇ ਨਾ ਕਿਤੇ ਬੈਕਫੁੱਟ ਤੇ ਹੈਗੇ। ਅਜੇ ਪੰਦਰਾਂ ਦਿਨ ਹੋਰ ਲੱਗ ਜਾਣੇ ਸਾਨੂੰ ਜੋ ਲੱਗ ਰਿਹਾ। ਇੱਕ ਸਾਡਾ ਏਜੰਡਾ ਸੀਗਾ, ਇੰਚਾਰਜ ਸਾਹਿਬ ਨੇ ਵੀ ਸਾਰਿਆਂ ਨਾਲ ਪਹਿਲਾਂ ਗੱਲ ਕੀਤੀ ਸੀ। ਜਿਸ ਦਿਨ ਆਪਾਂ ਪੰਡੋਰੀ ਪੈਲੇਸ ਇਕੱਠੇ ਹੋਏ ਸੀ, ਉਸ ਦਿਨ ਅਸੀਂ ਪਿੰਡਾਂ 'ਚੋਂ ਮਤੇ ਪਵਾਉਣੇ। ਉਹਦਾ ਪਰਪਸ ਇਹ ਸੀ ਵੀ ਬਹੁਤ ਸਾਰੀਆਂ ਪੰਚਾਇਤਾਂ ਪਿੰਡਾਂ 'ਚ ਇਹੋ ਜਿਹੀਆਂ ਜਿੱਥੇ ਇੱਕ ਵੀ ਪਰਚਾ ਨਹੀਂ ਸਾਡੇ ਰਿਕਾਰਡ 'ਚ। ਇਸ ਟਾਈਮ 'ਚ ਨਸ਼ੇੜੀ ਨੂੰ ਨਸ਼ੇੜੀ ਕਹਿ ਕੇ ਪਾਸੇ ਛੱਡ ਦੇਣਾ ਉਹ ਠੀਕ ਨਹੀਂ ਹੈ, ਤੇ ਸਾਰਾ ਪਿੰਡ ਹੀ ਦਾਗੀ ਆ ਉਹ ਵੀ ਛੱਡ ਦੇਣਾ ਠੀਕ ਨਹੀਂ ਹੈ। ਬਹੁਤ ਸਾਰੇ ਪਿੰਡ ਜਿੱਥੇ ਪਰਚਾ ਨਹੀਂ ਦਰਜ, ਉਸ ਪੰਚਾਇਤ ਨੂੰ ਮੂਹਰੇ ਲਿਆ ਕੇ ਲੋਕਾਂ ਨੂੰ ਮੋਟੀਵੇਟ ਕਰੀਏ। ਜਿਹੜੇ ਮੁਹੱਲੇ 'ਚ ਕੋਈ ਨਹੀਂ ਪੀਂਦਾ ਉਹਨਾਂ ਨੂੰ ਮੋਟੀਵੇਟ ਕਰੀਏ। ਉਸ ਕੰਮ 'ਚ ਅਸੀਂ ਪਿੱਛੇ ਹੈਗੇ ਹਾਂ। ਜ਼ੁਬਾਨੀ ਕਲਾਮੀ ਜੇ ਲਿਖਤੀ ਪੜ੍ਹਤੀ ਪੁੱਛਿਆ ਜਾਵੇ ਤੇ ਜਿਵੇਂ ਮੈਨੂੰ ਨੂਰੀ ਸਾਹਿਬ ਨੇ ਦੱਸਿਆ ਸੀ ਇੱਕ ਦਿਨ ਵੀ ਸਾਡੇ ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾ ਲਏ, ਤੇ ਮੈਂ ਇਹ ਚਾਹੂੰਗਾ ਵੀ ਜਿਹੜੇ ਪਿੰਡ ਦੇ ਤੁਸੀਂ ਪ੍ਰਧਾਨ ਹੈਗੇ ਲੱਗੇ ਉੱਥੇ ਇੰਚਾਰਜ ਸਾਹਿਬ ਰਹੇ ਤੁਸੀਂ, ਉਹ ਆਪਦੀਆਂ ਪਿੰਡ ਦੀਆਂ ਪੰਚਾਇਤਾਂ ਇਕੱਠੀਆਂ ਕਰੋ, ਉੱਥੇ ਇੰਚਾਰਜ ਸਾਹਿਬ ਨੂੰ ਬੁਲਾਈਏ, ਉੱਥੇ ਮੈਂ ਵੀ ਆਵਾਂ। ਜੇ ਤੁਹਾਨੂੰ ਲੱਗਦਾ ਐਸ ਐਚ ਸਾਹਿਬ ਨੇ ਤਾਂ ਆਉਣਾ ਹੀ ਆਉਣਾ।
ਆਪਣੇ ਵਾਅਦੇ ਮੁਤਾਬਕ ਇਹ ਜੋ ਮੁਹਿੰਮ ਸ਼ੁਰੂ ਕੀਤੀ ਆ, ਇਹਨੂੰ ਪਿੰਡਾਂ ਵਿੱਚੋਂ ਵੀ ਭਰਪੂਰ ਹੁੰਗਾਰਾ ਮਿਲ ਰਿਹਾ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿਸ ਤਰ੍ਹਾਂ ਲੋਕ ਇਹਦੀ ਸ਼ਲਾਘਾ ਕਰਦੇ ਆ, ਪਰ ਅਜੇ ਵੀ ਬਹੁਤ ਸਾਰੇ ਲੋਕ ਇਹਦੇ ਤੋਂ ਨਹੀਂ ਆਉਂਦੇ। ਕਾਰਨ ਕੀ ਆ? ਜੋ ਅਸੀਂ ਗਾਣੇ ਸੁਣਦੇ ਆ, ਜੋ ਅਸੀਂ ਫਿਲਮਾਂ 'ਚ ਦੇਖਦੇ ਆ, ਸਾਡੀ ਨੌਜਵਾਨ ਪੀੜ੍ਹੀ ਤੋਂ ਬਹੁਤ ਜ਼ਿਆਦਾ ਅਸਰ ਕਰਦਾ। ਅਸੀਂ ਉਹ ਰਾਤੋਂ ਰਾਤ ਅਮੀਰ ਹੋਣ ਵਾਲਾ ਬੱਚਿਆਂ ਦੇ ਦਿਮਾਗ 'ਚ ਸੁਪਨਾ ਆ ਰਿਹਾ। ਮਿਹਨਤ ਕਰਨੀ ਛੱਡਦੇ ਜਾਂਦੇ ਆ, ਮਿਹਨਤ ਕਰਨੀ ਭੁੱਲਦੇ ਜਾਂਦੇ ਆ। ਅਕਸਰ ਕਈ ਵਾਰੀ ਅਸੀਂ ਵੀ ਕਹਿ ਦਿੰਦੇ ਹਾਂ, ਖੇਤੀ 'ਚ ਕੀ ਰੱਖਿਆ ਯਾਰ, ਤੂੰ ਬਾਹਰ ਜਾਣਾ ਛੱਡ ਪਰੇ, ਬੱਚੇ ਨੂੰ ਅਸੀਂ ਕੰਮ ਹੀ ਨਹੀਂ ਕਰਨ ਦਿੰਦੇ। ਬਹੁਤ ਸਾਰੀਆਂ ਕਮੀਆਂ ਸਾਡੇ 'ਚ ਵੀ ਹੈਗੀਆਂ। ਸੋ ਬੱਚੇ ਵਿਹਲੇ ਰਹਿ ਕੇ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਕਹਿੰਦੇ। ਕੋਸ਼ਿਸ਼ ਕਰੀਏ, ਪਹਿਲਾਂ ਤਾਂ ਜਿਹੜੇ ਅਡਿਕਟਡ ਹੈਗੇ ਆ ਉਹਨਾਂ ਵਾਸਤੇ ਤਾਂ ਆਪਾਂ ਕਰ ਹੀ ਰਹੇ ਹਾਂ, ਪਰ ਜਿਹੜੇ ਬਿਲਕੁਲ ਸਹੀ ਆ ਉਹਨਾਂ ਨੂੰ ਵੀ ਸੰਭਾਲੀਏ। ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਨਾਲ ਜੋੜੀਏ, ਕਿਉਂਕਿ ਥੋੜ੍ਹਾ ਜਿਹਾ ਖਰਚਾ ਆਉਂਦਾ। ਮੈਂ ਆਪਦੇ ਪਿੰਡ ਦੀ ਉਦਾਹਰਨ ਦਿੰਦਾ, ਬੱਚੇ ਕਾਫੀ ਬੱਚੇ ਵਿਹਲੇ ਖੜੇ ਹੁੰਦੇ ਸੀ। ਮੇਰੇ ਆਪਦੇ ਬੱਚੇ ਵੀ ਦੋਨੇ ਬੇਟੇ ਵੀ ਪੰਦਰਾਂ ਸੋਲਾਂ ਸਾਲ ਦੇ ਹੀ ਆ, ਉਹ ਵੀ ਸ਼ਾਮ ਨੂੰ ਫੋਨ ਲੈ ਕੇ ਮੋੜਾਂ ਤੇ ਫਿਰਦੇ ਆ। ਕਹਿੰਦੇ ਯਾਰ ਆਪਣੇ ਯਾਰ ਕਿੰਨੀ ਜਗ੍ਹਾ ਪਈ ਆ, ਅਸੀਂ ਆਪਾਂ ਕੁਛ ਕਰ ਲਈਏ। ਕਹਿੰਦੇ ਪਾਪਾ ਫਿਰ ਕਰਦੇ ਆ। ਉਹ ਸ਼ਹਿਰ ਗਏ, ਮੈਨੂੰ ਕਹਿੰਦੇ ਗੂਗਲ ਪੇ ਕਰੀ ਛੇ ਸੌ ਰੁਪਈਆ, ਸਿਰਫ ਛੇ ਸੌ ਰੁਪਈਆ। ਮੈਂ ਗੂਗਲ ਪੇ ਕੀਤਾ, ਨੈਟ ਲਿਆ ਕੇ ਲਾ ਲਿਆ, ਚਾਰ ਮੁੰਡੇ ਖੜੇ, ਅੱਜ ਵੀਹ ਬੰਦੇ ਖੇਡਦੇ, ਸਰਪੰਚ ਸਾਹਿਬ ਨੂੰ ਵੀਹ ਬੱਚੇ ਕੀ ਆ, ਨਾ ਉਹ ਗਲੀਆਂ ਤੇ ਖੜੇ ਹੋਣਗੇ, ਨਾ ਉਹ ਵਿਹਲੇ ਰਹਿਣਗੇ, ਨਾ ਉਹ ਫੋਨ ਤੇ ਲੱਗਣਗੇ। ਇੱਕ ਦੋ ਢਾਈ ਘੰਟੇ ਰਾਤ ਨੂੰ ਅੱਠ ਵਜੇ ਤੱਕ ਉਹ ਜਿਹੜੇ ਆ ਉਹ ਬੱਚੇ ਖੇਡਦੇ ਆ। ਇਹ ਛੋਟੇ ਛੋਟੇ ਉਪਰਾਲੇ ਆਪਾਂ ਸ਼ੁਰੂ ਕਰੀਏ। ਬਾਕੀ ਇਹ ਨਸ਼ੇ ਦੀ ਜੜ੍ਹ ਕਿੱਥੋਂ ਪੈਦਾ ਹੋਈ ਆ? ਸਾਨੂੰ ਕੀ, ਇੱਕ ਸਾਨੂੰ ਕੀ ਸ਼ਬਦ ਆ, ਫਲਾਨੇ ਦਾ ਕਰਦਾ ਕਰੀ ਜਾਂਦੇ, ਹੌਲੀ ਹੌਲੀ ਕਰਦਿਆਂ ਕਰਦਿਆਂ ਸਾਰਿਆਂ ਦੇ ਘਰਾਂ ਦੇ ਵਿੱਚ ਚਾਚੇ ਤਾਇਆ ਮਾਸੀਆਂ ਮਾਮਿਆਂ ਦੇ ਬੱਚਿਆਂ ਤੱਕ ਇਹ ਅੱਗ ਜਿਹੜੀ ਪਹੁੰਚ ਚੁੱਕੀ ਆ।
ਪਰ ਹੁਣ ਜੇ ਸਰਕਾਰ ਨੇ ਤਹੱਈਆ ਕੀਤਾ ਤਾਂ ਅਸੀਂ ਵੀ ਸਾਥ ਦਈਏ। ਤੇ ਸ਼ਲਾਘਾਯੋਗ ਉਪਰਾਲਾ ਡੀਐਸਪੀ ਦਾ ਮੈਂ ਕਹੂੰਗਾ ਅੱਜ ਇਹ ਮੀਟਿੰਗ ਬੁਲਾਈ ਆ। ਡੀਐਸਪੀ ਸਾਹਿਬ, ਮਨਾਂ 'ਚ ਰੋਸ ਸਾਰਿਆਂ ਦੇ ਬਣ ਗਿਆ ਵੀ ਅਸੀਂ ਤਾਂ ਕਹਿੰਦੇ ਆ ਪਰ ਸੁਣਵਾਈ ਨਹੀਂ ਹੋ ਰਹੀ। ਪਰ ਜੇ ਅੱਜ ਤੁਸੀਂ ਵਿਸ਼ਵਾਸ ਦਿਵਾਉਂਦੇ ਆ ਤੇ ਅਸੀਂ ਵੀ ਵਿਸ਼ਵਾਸ ਦਾ, ਮੈਂ ਇਹਨਾਂ ਸਾਰੇ ਸਾਥੀਆਂ ਨੂੰ ਵੀ ਵਿਸ਼ਵਾਸ ਦਿੰਦਾ, ਤਨੋਂ ਮਨੋਂ ਧਨੋਂ ਅਸੀਂ ਡਟ ਕੇ ਇਸ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਪੁਲਿਸ ਪ੍ਰਸ਼ਾਸਨ ਦਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਸਾਥ ਦੇ। ਸੋ ਆਪਾਂ ਸਾਰੇ ਤਹੱਈਆ ਕਰੀਏ, ਜਿਹੜੇ ਬੱਚੇ ਐਡਿਕਟਡ ਆ, ਜਿਹੜੇ ਬੱਚੇ ਲੱਗਦਾ ਵੀ ਇਹ ਗਲਤ ਸੰਗਤ ਫਸ ਗਏ, ਸਹੀ ਹੋ ਸਕਦੇ ਆ, ਇਹਦੀ ਮਜਬੂਰੀ ਬਣ ਗਈ ਆ, ਉਹਨਾਂ ਨੂੰ ਅਸੀਂ ਐਕਸੈਪਟ ਕਰਵਾਈਏ ਪ੍ਰਸ਼ਾਸਨ ਦਾ ਸਾਥ ਲੈ ਕੇ। ਤੇ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਨੂੰ ਜਿਸ ਤਰ੍ਹਾਂ ਸੀਐਮ ਸਾਹਿਬ ਦਾ ਹੈਲਪਲਾਈਨ ਨੰਬਰ ਆ, ਇਸ ਤਰ੍ਹਾਂ ਡੀਐਸਪੀ ਸਾਹਿਬ ਨਾਲ ਉਹਨਾਂ ਨੂੰ ਜਿਹੜਾ ਜਿਹੜਾ ਨਸ਼ੇ ਦਾ ਲਾਭ ਰੋਕੇ ਤੇ ਉਹਨਾਂ ਨੂੰ ਜਿਹੜਾ ਆਪਾਂ ਕਰਵਾਈਏ ਤਾਂ ਕਿ ਇਹ ਜਿਹੜੀ ਆ ਚੈਨ ਆ, ਇਹ ਸਪਲਾਈ ਆ, ਉਹ ਟੁੱਟ ਸਕੇ, ਕਿਉਂਕਿ ਜਿਹੜੇ
ਫਤਿਹ ਸਭਾ 'ਚ ਹਾਜ਼ਰ ਹੋਏ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਰਪਸ ਅਸੀਂ ਸ਼ਾਮ ਨੂੰ ਨਾ ਇਸ ਕਰਕੇ ਬੁਲਾਇਆ ਵੀ ਜਿਵੇਂ ਇਹ ਤੁਹਾਡੀ ਪਾਰਟੀ ਦੇ ਰੋਜ਼ ਦੇ ਪ੍ਰੋਗਰਾਮ ਲਗਾਤਾਰ ਚੱਲ ਰਹੇ ਨੇ। ਤੇ ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਪ੍ਰੋਜੈਕਟ ਵਿੱਢਿਆ ਹੋਇਆ ਹੈ ਯੁੱਧ ਨਸ਼ਾ ਵਿਰੁੱਧ, ਉਹਦੇ 'ਚ ਸਾਡਾ ਪਲੇਟਫਾਰਮ ਵੀ ਚੱਲਦਾ ਹੈ ਤੇ ਤੁਸੀਂ ਵੀ ਬਹੁਤ ਦੇਰ ਲੱਗੇ ਹੋਏ ਆ ਜੀ। ਅਸੀਂ ਤਿੰਨ ਤਰ੍ਹਾਂ ਦੇ ਇੱਕ ਤਾਂ ਹੈਗਾ ਸਾਡੇ ਕੋਲੇ ਜਿਹੜੇ ਜਿਨ੍ਹਾਂ 'ਚ ਸਾਡੇ ਕੋਲ ਬਹੁਤ ਸਾਰੇ ਮੁਕੱਦਮੇ ਦਰਜ ਆ, ਭਾਵੇਂ ਉਹ ਕੰਮ ਕਰਦੇ ਆ ਤੇ ਭਾਵੇਂ ਨਹੀਂ ਕਰਦੇ, ਇੱਕ ਸਾਡੇ ਕੋਲ ਉਹ ਹੈਗੇ। ਇੱਕ ਸਾਡੇ ਕੋਲ ਲਿਸਟ ਆ ਜਿਹੜੇ ਪੀਂਦੇ ਆ ਉਹ ਵੇਚਦੇ, ਅਸੀਂ ਉਸ 'ਤੇ ਕੰਮ ਕਰ ਰਹੇ ਹਾਂ। ਤੀਸਰਾ ਸਾਡੇ ਕੋਲ ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਪਲੇਟਫਾਰਮ ਸ਼ੁਰੂ ਕੀਤਾ ਹੋਇਆ WhatsApp 'ਤੇ, ਉਹਦੇ ਥਰੂ ਮੈਸੇਜ ਆਈ ਜਾਂਦੇ। ਇਹ ਤਿੰਨ ਪਲੇਟਫਾਰਮ ਤਾਂ ਸਾਡੇ ਕੋਲ ਲਿਖਤੀ ਪੜ੍ਹਤੀ ਚੱਲਦੇ ਆ। ਚੌਥਾ ਪਲੇਟਫਾਰਮ ਜਿਹੜਾ ਸਾਡੇ ਕੋਲ ਡਾਇਰੈਕਟਲੀ ਤੁਸੀਂ ਆ ਕੇ ਹੋਰ ਕਿਸੇ ਸੱਜਣ ਨੇ ਕੋਈ ਇਨਫੋਰਮੇਸ਼ਨ ਦੀ ਲੋੜ ਹੈ। ਆਪਣਾ ਇਕੱਠੇ ਹੋਣ ਦਾ ਮਕਸਦ ਇਹ ਹੈ ਵੀ ਇਹਨਾਂ ਪਲੇਟਫਾਰਮ ਤੋਂ ਉੱਤੇ ਅਸੀਂ ਦੋ ਕਦਮ ਲਈਏ। ਥਾਣੇ 'ਚ ਲੱਗੇ ਸੀ ਸਾਡੇ ਕੋਲ ਮੁਲਾਜ਼ਮ ਹੈ, ਉਹ ਵੀਆਈਪੀ ਬੰਦਾ ਤਾਂ ਇੰਨਾ ਹੀ ਹੋਣਾ ਚਾਹੀਦਾ ਸਾਰਿਆਂ ਤੋਂ। ਹਾਂਜੀ, ਅਰੇ ਚੇਅਰਮੈਨ ਸਾਹਿਬ ਲਿਆ ਦਿਓ ਇੱਕ ਇੱਕ ਕੁਰਸੀ ਦਿਓ। ਲੀਡਰ ਸਾਹਿਬ, ਇੱਕ ਕੁਰਸੀ, ਇੱਕ ਕੁਰਸੀ ਕਿੱਥੇ ਜਾਂ ਇੱਧਰ ਲਿਆ ਦਿਓ, ਸੌਖੀ ਆ।
ਤੇ ਨੌ ਨੰਬਰ ਵਾਰਡ ਦਾ ਆਪਸ ਵਿੱਚ ਮਿਕਸ ਵਾ, ਮਤਲਬ ਕਿ ਅੱਠ ਨੰਬਰ ਤੋਂ ਨੌ ਨੰਬਰ ਵਾਰਡ ਤਕਰੀਬਨ ਬਾਗਮਤੀ ਸਾਰਾ ਬਣ ਗਿਆ। ਸਾਡੇ ਦੋਨਾਂ ਵਾਰਡਾਂ ਦੇ ਵਿੱਚ ਬਹੁਤ ਜ਼ਿਆਦਾ ਸੀਗਾ ਪਹਿਲਾਂ। ਜਿੰਨੇ ਵੀ ਐਨਡੀ ਦੇ ਪਰਚੇ, ਤਕਰੀਬਨ ਮੈਨੂੰ ਲੱਗਦਾ ਸ਼ਰਾਬ ਦੇ ਪਰਚੇ ਤਾਂ ਪੂਰੇ ਦੂਜੇ ਤੀਜੇ ਪਰਚੇ ਸਾਡੀ ਬਾਗਮਤ ਡਿਵੀਜ਼ਨ ਦੇ ਵਿੱਚ। ਪਰ ਜੋ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਵਾ, ਪਰ ਉੱਥੇ ਇਸ ਤਰ੍ਹਾਂ ਦਾ ਸਫਾਇਆ ਹੋਇਆ ਵਾ, ਜਿਹੜਾ ਇੱਕਾ ਦੁੱਕਾ ਲੋਕ ਜਿਹੜੇ ਹੈਗੇ ਐਕਟਿਵ ਹੈਗੇ ਆ, ਚਾਹੇ ਸ਼ਰਾਬ ਵੇਚਣ ਵਾਲਾ, ਚਾਹੇ ਕੋਈ ਗੋਲੀਆਂ ਵੇਚਣ ਵਾਲਾ, ਚਾਹੇ ਕੋਈ ਸ਼ਰਾਬ ਵੇਚਦਾ, ਚਾਹੇ ਕੋਈ ਗੋਲੀਆਂ ਵੇਚਦਾ ਵਾ, ਉਹ ਅਫਸਰ ਸਾਹਿਬ ਦੇ ਟੇਬਲ ਦੇ ਉੱਤੇ ਉਹਨਾਂ ਦੇ ਨਾਮ ਪਹੁੰਚਾਏ ਹੋਏ ਆ। ਸਾਨੂੰ ਆਸ ਆ ਕਿ ਜਿੱਦਾਂ ਸਫਾਇਆ ਹੋਇਆ ਵਾ, ਇਸੇ ਤਰ੍ਹਾਂ ਜਿਹੜੇ ਇੱਕਾ ਦੁੱਕਾ ਲੋਕ ਰਹਿੰਦੇ ਆ, ਉਹਨਾਂ ਦੇ ਸਫਾਇਆ ਸਾਡੇ ਅਫਸਰ ਸਾਹਿਬਾਨ ਕਰਨਗੇ। ਚਲੋ, ਡਿਪਟੀ ਸਾਹਿਬ ਨੇ ਦੱਸਿਆ ਥੋੜ੍ਹਾ ਸਾਨੂੰ ਮੁਲਾਜ਼ਮਾਂ ਦੀ ਘਾਟ ਕਰਕੇ ਆ, ਕੋਈ ਗੱਲ ਨਹੀਂ, ਦੋ ਦਿਨ ਹੋਰ ਵੱਧ ਲੱਗ ਜਾਣਗੇ, ਪਰ ਸਾਨੂੰ ਆਸ ਆ ਕਿ ਪ੍ਰਸ਼ਾਸਨ ਜਿੱਦਾਂ ਸਾਡੇ ਮੁਹੱਲੇ ਤੋਂ ਚਿੱਟੇ ਦਾ ਉਹ ਦੂਜਾ ਤੀਜਾ ਕੋਹੜ ਕੱਢਿਆ, ਜਿਹੜੇ ਦਾਰੂ ਦੂਰੂ ਵੇਚਦੇ, ਗੋਲੀਆਂ ਵੇਚਦੇ, ਇਹਨਾਂ ਦੀ ਕੋਹੜ ਕੱਢ ਦੇਣਗੇ। ਸਾਨੂੰ ਸਰਕਾਰ ਤੋਂ, ਪ੍ਰਸ਼ਾਸਨ ਤੋਂ ਪੂਰੀ ਉਮੀਦ ਵਾ ਕਿ ਇਸ ਮੁਹਿੰਮ ਦੇ ਨਾਲ ਅਸੀਂ ਵੀ ਇਹਨਾਂ ਦਾ ਪੂਰਾ ਸਾਥ ਦਿੰਦੇ, ਇਹ ਵੀ ਸਾਡਾ ਪੂਰਾ ਸਾਥ ਦਿੰਦੇ ਆ। ਪਰ ਅਸੀਂ ਵੀ, ਸਾਡੀ ਐਮ ਸੀ ਸਾਹਿਬ ਵੀ ਆ ਤੇ ਅਸੀਂ ਵੀ ਬੈਠੇ ਇੱਥੇ, ਅਸੀਂ ਕਦੀ ਵੀ ਜਦੋਂ ਕੋਈ ਬੰਦਾ ਇੱਦਾਂ ਦਾ ਫੜ ਹੁੰਦਾ, ਅਸੀਂ ਕਦੀ ਮਗਰ ਨਹੀਂ ਆਉਂਦੇ। ਐਸ ਐਚ ਓ ਸਾਹਿਬ ਵੀ ਬੈਠੇ, ਡਿਪਟੀ ਸਾਹਿਬ ਵੀ ਬੈਠੇ। ਅਸੀਂ ਸਾਫ਼ ਹੀ ਕਿਹਾ ਹੈ, ਕੋਈ ਵੀ ਬੰਦਾ ਫੜਿਆ ਗਿਆ, ਅਸੀਂ ਪਹਿਲਾਂ ਜਾ ਕੇ ਦੱਸਤਾ ਭਾਈ ਜੇ ਕਰਨਾ ਤਾਂ ਭੁਗਤਣਾ ਤੁਹਾਨੂੰ ਪੈਣਾ। ਔਰ ਬੰਦਿਆਂ ਨੇ ਮੰਨਿਆ ਵੀ ਆ, ਕੰਮ ਛੱਡਿਆ ਵੀ ਆ, ਪਰ ਜਿਹੜੇ ਨਹੀਂ ਛੱਡਦੇ ਉਹ ਭੁਗਤ ਵੀ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ ਤੇ ਕੰਮ ਮੈਂ ਉਹਨਾਂ ਦੇ ਬੰਦਾ ਕੋਈ ਪੰਚਾਇਤ ਗਿਆ, ਉਹਨੇ ਪੰਦਰਾਂ ਦਿਨ ਤੱਕ ਫੋਨ ਇਹੋ ਜਿਹੇ ਮੈਟਰ ਹੋ ਤੇ ਮੈਂ ਤੁਹਾਡੇ ਤੋਂ ਉਹ ਚੀਜ਼ ਸਾਹਮਣੇ ਰੱਖਣੀ ਚਾਹੁੰਦਾ ਹਾਂ ਕਿ ਆਹ ਚੀਜ਼ ਵਾਕਈ ਕਰਨ ਵਾਲੀ ਹੈਗੀ ਹੈ। ਜੇ ਕਮੀਆਂ ਸਾਡੇ ਤੇ ਇਹ ਆ ਵੀ ਥਾਣੇਦਾਰ ਥਾਣੇ 'ਚ ਇੱਕੋ ਹੀ ਹੈ ਸ਼ਾਹਕੋਟ ਲੋਹੀਆਂ, ਇੱਕ ਮਹਿਤਪੁਰ ਜਿਹੜਾ ਸਾਡਾ ਐਨਡੀ ਐਕਟ ਦੇ ਪਰਚੇ ਪੈਂਦੇ, ਠੀਕ ਹੈ। ਸ਼ਾਹਕੋਟ 'ਚ ਦੋ ਚੌਂਕੀ ਇੰਚਾਰਜ ਹੈ, ਉਹਦੇ 'ਚ ਵੀ ਕੱਲ੍ਹ ਇੱਕ ਬਦਲ ਗਿਆ, ਇੱਕ ਮੱਛੀਆਂ ਵਾਲਾ ਰਹਿ ਗਿਆ ਆਪਣਾ। ਉਹ ਚੀਜ਼ਾਂ ਤੇ ਥੋੜ੍ਹਾ ਬਹੁਤਾ ਸਾਡੇ ਤੇ ਡਿਲੇ ਹੈਗੀ ਆ, ਪਰ ਸਾਡਾ ਚੌਵੀ ਘੰਟੇ ਹੀ ਇਸ ਗੱਲ ਤੇ ਆ ਵੀ ਯਾਰ ਇਹ ਜਿਹੜਾ ਲੱਗੇ ਆ ਕੰਮ ਨੂੰ, ਉਹਨੂੰ ਖਤਮ ਕੀਤਾ ਜਾਵੇ। ਫਿਰ ਜਿਹੜੀ ਤੁਹਾਡੇ ਚੋਂ ਕਮੀ ਮੈਂ ਮਹਿਸੂਸ ਕਰਦਾ, ਦੋ ਚਾਰ ਪਰਸੈਂਟ ਸਾਡੇ ਕੋਲ ਇਨਫੋਰਮੇਸ਼ਨ ਦਿੰਦੇ ਆ ਸਾਨੂੰ ਵੀ ਆਹ ਸਾਡਾ ਬੰਦਾ ਦਾਖਲ ਕਰਾ ਦਿਓ। ਤੇ ਦਾਖਲ ਕਰਾਉਣ ਵਾਲਾ ਸਿਸਟਮ ਸਾਡਾ ਸਾਡੀ ਸਬ ਵਿੱਚ ਪਿੱਛੇ। ਜੇ ਪੀਣ ਵਾਲਿਆਂ ਦੀ ਗਿਣਤੀ ਵੇਖੀ ਜਾਵੇ ਤੇ ਬਾਰਾਂ ਸੌ ਰਜਿਸਟਰ ਤਾਂ ਸਾਡੇ ਕੋਲੇ ਸ਼ਾਹਕੋਟ ਪਏ ਆ, ਅੱਠ ਸੌ ਰਜਿਸਟਰ ਸਾਡੇ ਕੋਲੇ ਲੋਹੀਆਂ ਪਏ ਆ, ਅੱਠ ਸੌ ਰਜਿਸਟਰ ਸਾਡੇ ਕੋਲੇ ਕਰੀਬ ਮਹਿਤਪੁਰ ਪਏ। ਉਹ ਬੰਦੇ ਬਹੁਤ ਸਾਰੇ ਇਹੋ ਜਿਹੇ ਆ ਜਿਹੜੇ ਸਵੇਰੇ ਅੱਡੇ ਤੇ ਜਾਂਦੇ ਆ, ਉਸ ਤੋਂ ਪਹਿਲਾਂ ਦਵਾਈ ਲੈ ਕੇ ਉੱਥੇ ਜਾਂਦੇ, ਉਹਨੂੰ ਹਸਪੀਟਲ 'ਚ।